ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਅਮਨ ਸਿੱਧੂ ਮੱਲੇਵਾਲ, ਚੈਨਲ Punjab Te Punjabiyat। ਜੇ ਅੱਜ ਅਸੀਂ ਇਸ ਵਕਤ ਖੜੇ ਹਾਂ ਪਟਿਆਲਾ ਵਿਖੇ। ਅੱਜ ਛੱਬੀ ਅਹ, ਜਨਵਰੀ ਨੂੰ ਪਟਿਆਲਾ ਵਿਖੇ ਟਰੈਕਟਰ ਮਾਰਚ ਕੱਢਿਆ ਗਿਆ। ਆਓ ਅਸੀਂ ਅਹ, ਗੱਲਬਾਤ ਕਰਦੇ ਹਾਂ ਪਟਿਆਲਾ ਬਲਾਕ ਪਟਿਆਲਾ ਦੋ ਦੇ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਲਚਕਾਣੀ ਜੀ ਦੇ ਨਾਲ ਗੱਲਬਾਤ। ਅਹ, ਲਚਕਾਣੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ, ਲਚਕਾਣੀ ਸਾਹਿਬ, ਅੱਜ ਦਾ ਇਹ ਪ੍ਰੋਗਰਾਮ ਕਿਹੋ ਜਿਹਾ ਰਿਹਾ?
ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਹੋਇਆ, ਟਰੈਕਟਰ ਪਰੇਡ ਸੀ। ਪਹਿਲਾਂ ਤਾਂ ਅਸੀਂ ਛੱਬੀ ਜਨਵਰੀ ਤੇ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ, ਖੁ- ਸ਼ੁਭ ਕਾਮਨਾਵਾਂ ਦਿੰਦੇ ਹਾਂ। ਬਾਕੀ ਜਿਹੜਾ ਟਰੈਕਟਰ ਮਾਰਚ ਹੈ, ਟਰੈਕਟਰ ਮਾਰਚ ਬਹੁਤ ਸਫਲ ਹੋਇਆ, ਬਹੁਤ ਜ਼ਿਆਦਾ ਹਰੇਕ ਹਰੇਕ ਘਰ ਚੋਂ ਟਰੈਕਟਰ ਆਇਆ ਹੈ। ਸ- ਸੰਯੁਕਤ ਮੋਰਚੇ ਦੇ ਸੱਦੇ ਤੇ ਟਰੈਕਟਰ ਪਰੇਡ ਦਾ ਪ੍ਰੋਗਰਾਮ ਲਿਖਿਆ ਗਿਆ ਸੀ ਜਿਹੜਾ, ਉਹ ਬਹੁਤ ਸਫਲ ਰਿਹਾ ਹੈ। ਸਾਰੇ ਬਾਜ਼ਾਰ ਦੇ ਵਿੱਚ ਘੁੰਮਿਆ।
ਅੱਛਾ, ਇਹ ਜਿਹੜਾ ਅੱਜ ਦਾ ਪਟਿਆਲਾ ਵਿਖੇ ਟਰੈਕਟਰ ਮਾਰਚ ਸੀ, ਉਹ ਕਿਹੜੀ ਕਿਹੜੀ ਜਗ੍ਹਾ ਤੇ ਕੱਢਿਆ ਗਿਆ ਜੀ?
ਤੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਤਕਰੀਬਨ ਸਾਰੀਆਂ ਤਹਿਸੀਲ ਪੱਧਰ ਤੇ ਸਾਰੇ ਭਾ, ਜਿਵੇਂ ਕਿ ਭਾਦਸੋਂ, ਨਾਭੇ, ਆਪਣਾ ਸਮਾਣਾ ਹੋ ਗਿਆ, ਉਧਰ ਸਾਡੇ ਜਥੇਬੰਦੀ ਨੇ ਬਲਬੇੜੇ, ਸਾਰੀਆਂ ਜਗ੍ਹਾ ਤੇ ਅਲੱਗ-ਅਲੱਗ ਕੱਢਿਆ।
ਅੱਛਾ ਅੱਛਾ, ਨਹੀਂ ਮੈਂ ਇਕੱਲਾ ਪਟਿਆਲੇ ਪਟਿਆਲੇ 'ਚ ਕਹਿਣਾ ਜੀ।
ਆ ਪਟਿਆਲੇ ਪਟਿਆਲੇ ਚ।
ਨਹੀਂ, ਪਟਿਆਲੇ ਦੇ ਵਿੱਚ ਜਿਵੇਂ ਪੁੱਡਾ ਗਰਾਊਂਡ ਤੋਂ ਲੈ ਕੇ ਹੋਰ ਕਿੱਥੇ ਕਿੱਥੇ ਤੱਕ?
ਪਟਿਆਲੇ ਦੇ ਵਿੱਚ ਤਕਰੀਬਨ ਸਾਰੇ ਬਾਜ਼ਾਰ 'ਚ ਹੋ ਗਿਆ, ਪੁੱਡਾ ਗਰਾਊਂਡ ਤੋਂ ਲੈ ਕੇ ਖੰਡਾ ਚੌਂਕ, ਅਹ ਨੀਲਾ ਭਵਨ, ਫੁਆਰਾ ਚੌਂਕ ਆ ਗਿਆ, ਬਾਈ ਨੰਬਰ ਫਾਟਕ ਆ ਗਿਆ, ਸੈਕਟਰੀਏਟ, ਥਾਪਰ ਕਾਲਜ, ਸਾਰੇ ਏਰੀਏ 'ਚ ਟਰੈਕਟਰ ਇੱਕੋ ਹੀ ਚੱਲੇ ਨੇ।
ਅ-
ਹਾਂ, ਡੀਸੀ ਦਫ਼ਤਰ ਦੇ ਮੂਹਰੇ, ਸਾ ਆਪਣੇ ਸੈਕਟਰੀਏਟ ਦੇ ਅੱਗੇ ਵੀ ਹੋ ਕੇ ਥਾਪਰ ਕਾਲਜ, ਥਾਪਰ ਕਾਲਜ ਤੋਂ ਬਾਈ ਨੰਬਰ ਫਾਟਕ, ਬਾਈ ਨੰਬਰ ਫਾਟਕ ਤੋਂ ਨੀਲਾ ਭਵਨ, ਨੀਲਾ ਭਵਨ ਤੋਂ ਫੁਆਰਾ ਚੌਂਕ, ਫੁਆਰਾ ਚੌਂਕ ਤੋਂ ਫਿਰ ਇੱਧਰ ਨੂੰ ਖੰਡਾ ਚੌਂਕ ਨੂੰ ਆਏ, ਸਾਰੇ ਘੁੰਮ ਕੇ ਆਏ ਸਾਰੇ ਪਟਿਆਲੇ।
ਤੇ ਅਹ, ਪ੍ਰਧਾਨ ਜੀ, ਆਪਣਾ ਅਹ, ਜਿਹੜਾ ਅਹ, ਪਿਛਲਾ ਅੰਦੋਲਨ ਚੱਲਿਆ ਸੀਗਾ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਦਿੱਲੀ ਵੇਲੇ, ਉਦੋਂ ਕਿਸਾਨਾਂ ਦੀਆਂ ਹੱਕੀ ਮੰਗਾਂ ਕੇਂਦਰ ਸਰਕਾਰ ਨੇ ਮੰਨ ਲਈਆਂ ਸਨ, ਪਰ ਹੁਣ ਤੱਕ ਕੇਂਦਰ ਸਰਕਾਰ ਨੇ ਇੱਕ ਵੀ ਮੰਗ ਨਹੀਂ ਮੰਨੀ। ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਜਦੋਂ ਜੇ ਹੁਣ ਇੱਕ ਲਾ ਲਓ ਵੀ ਉਹਨਾਂ ਨੇ ਜਦੋਂ ਸਾਰਿਆਂ ਤਿੰਨ ਜਿਹੜੇ ਤਿੰਨ ਕਾਨੂੰਨ ਤੇ ਰੱਦ ਕੀਤੇ ਸੀ, ਉਹ ਹੁਣ ਟੇ- ਟੇਢੇ ਢੰਗ ਨਾਲ ਲਾਉਣਾ ਚਾਹੁੰਦੇ ਆ ਮੋਦੀ ਸਰਕਾਰ। ਇੱਕ ਉਹ ਕਾਨੂੰਨ ਨੂੰ ਰੱਦ ਰੱਦ ਕੀਤੇ ਨੇ। ਬਾਕੀ ਜਿਹੜਾ ਐਮਐਸਪੀ ਦਾ ਐਮਐਸਪੀ ਦਾ ਹਾਲੇ ਵਿਚਾਲੇ ਹੀ ਹੈ। ਇੱਕ ਵੀ ਬਿਜਲੀ ਸੋਧ ਬਿੱਲ ਤੀ, ਉਹ ਵੀ ਹਾਲੇ ਵਿਚਾਲੇ ਹੀ ਹੈ। ਮੋਦੀ ਸਰਕਾਰ ਇੱਕ ਜਾਂ ਪ੍ਰਾਈਮ ਮਿਨਿਸਟਰ ਪ੍ਰਾਈਮ ਮਿਨਿਸਟਰ ਇਹ ਗੱਲ ਕਰਕੇ ਮੁੱਕਰ ਜੇ, ਉਦੋਂ ਇਦੋਂ ਘਟੀਆ ਗੱਲ ਕਿਹੜੀ ਹੋ ਸਕਦੀ ਹੈ?
ਹਾਂ ਜੀ, ਬਿਲਕੁਲ, ਬਹੁਤ ਸ਼ਰਮਨਾਕ ਗੱਲ ਹੈ ਜੀ ਇਹ। ਤੁਹਾਡੇ ਮਤਲਬ ਅਹ, ਪਟਿਆਲਾ ਬਲਾਕ ਦੋ ਦੀ ਤੁਸੀਂ ਪ੍ਰਧਾਨਗੀ ਕਰ ਰਹੇ ਹੋ, ਅਹ, ਤੁਹਾਡੇ ਨਾਲ ਮੇਨ ਮੇਨ ਕਿਹੜੇ ਕਿਸਾਨ ਅੱਜ ਹਾਜ਼ਰ ਹੋਏ ਨੇ?
ਤਕਰੀਬਨ ਇਹ ਤਾਂ ਹੁਣ ਇਕੱਲੇ ਇਕੱਲੇ ਕਿਹਦਾ ਜੀ, ਸਾਰੇ ਪਿੰਡਾਂ 'ਚ ਸਾਰੇ ਟਰੈਕਟਰ ਬਹੁਤ ਸਾਰੇ ਆਏ ਨੇ। ਹੁਣ ਸਾਡੇ ਬਲਾਕ ਦੇ ਪਰ ਅਹ ਜ਼ਿਲ੍ਹਾ ਸਕੱਤਰ ਹਰਭਗਵਾਨ ਵੀ ਆਇਆ ਹੈ, ਬਾਕੀ
ਹਰਭਗਵਾਨ ਸਿੰਘ ਖੇੜੀ ਮਾਨੀ ਹੈ ਜੀ।
ਹਰਭਗਵਾਨ ਸਿੰਘ ਖੇੜੀਮਾਨੀਆ ਵੀ ਪਹੁੰਚਿਆ ਹੈ। ਬਾਕੀ ਇਹ ਗੁਰਵਿੰਦਰ, ਇਹ ਤਾਂ ਸਾਰੇ ਜਿੰਨੇ ਹੁਣ ਇਕੱਲੇ ਇਕੱਲੇ ਦਾ ਨਾਂ ਤਾਂ ਲੈਣਾ ਤਾਂ ਉਹ ਵਧੀਆ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ
ਜ਼ਿਆਦਾ ਗਿਣਤੀ 'ਚ ਜ਼ਿਆਦਾ ਹੁੰਦੇ ਨੇ ਸਾਰੇ, ਜਿੰਨੀ ਲੀ- ਆਪਣੀ ਲੀਡਰਸ਼ਿਪ ਆ ਸਾਰੀ ਪਹੁੰਚੀ ਹੈ।
ਬਹੁਤ ਖੁਸ਼ੀ ਦੀ ਗੱਲ ਹੈ ਵੀ ਆਪਣੀ ਲੀਡਰਸ਼ਿਪ ਸਾਰੀ ਪਹੁੰਚੀ ਹੈ ਜੀ।
ਹਾਂਜੀ ਹਾਂਜੀ।
ਤੇ ਅਹ, ਵੀਰ ਜੀ, ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ।
ਅਹ, ਵੀਰ ਜੀ, ਅਹ, ਕਿਸਾਨੀ ਸੰਘਰਸ਼ ਬਾਰੇ ਕੁਝ ਕਹਿਣਾ ਚਾਹੋਗੇ?
ਇਹੀ ਕੁਛ ਸਰ।
ਚਲੋ।
ਅੱਛਾ ਅੱਛਾ ਜੀ, ਆਪਣੇ ਬਜ਼ੁਰਗ ਇਹੀ ਕ- ਕਰਦੇ ਨੇ ਲਾਣਦਾਰੀ ਕਿਸਾਨੀ ਦੀ, ਇਹਨਾਂ ਨੂੰ ਇਹ ਸਵਾਈ ਹੋਈ ਹੈ ਜੀ।
ਹਾਂਜੀ, ਸਾਰਾ ਕੁਛ ਇਹੀ ਕਰਦੇ। ਹਾਂਜੀ ਹਾਂ ਸਾਰੇ। ਹਾਂਜੀ ਹਾਂ, ਸਾਰਾ ਕੁਛ ਇਹੀ।
ਤਿੰਨ ਕਰਨ, ਪੰਜ ਕਰਨ, ਇਹੀ ਕਰਨਗੇ।
ਹਾਂਜੀ ਹਾਂਜੀ।
ਹਾਂ ਜੀ। ਤੇ ਜਾਂਦੇ ਜਾਂਦੇ ਪ੍ਰਧਾਨ ਜੀ, ਅਹ ਕਿਸਾਨ ਭਰਾਵਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਮੈਸੇਜ ਤਾਂ ਇਹੀ ਹੈ ਸਾਨੂੰ ਜਿਹੜੇ ਜਿਹੜਾ ਜਿਵੇਂ ਉਹ ਉੱਪਰੋਂ ਆਪਣਾ ਜਥੇਬੰਦੀ ਦਾ ਅਹ, ਹੁਕਮ ਹੁੰਦਾ ਹੈ ਜਾਂ ਜਥੇਬੰਦੀ ਦਾ ਕਹਿ- ਕਹਿਣਾ ਮੰਨਣਾ ਚ- ਚਾਹੀਦਾ ਹੈ। ਸਾਰੇ ਕਿਸਾਨਾਂ ਨੂੰ ਮਿਲ ਕੇ ਚੱਲਣਾ ਚਾਹੀਦਾ ਹੈ, ਤਾਂ ਅਸੀਂ ਕਾਮਯਾਬ ਹੋਵਾਂਗੇ।
ਧੰਨਵਾਦ ਜੀ।
Thank you.
ਸੋ ਇਹ ਸਨ ਸਾਡੇ ਨਾਲ ਬਲਾਕ ਦੋ ਦੇ ਬਲਾਕ ਦੋ ਦੇ ਅਹ, ਪ੍ਰਧਾਨ ਸਰਦਾਰ ਸੁਰਜੀਤ ਸਿੰਘ ਲਿਸ਼ਕਾਣੀ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਹ, ਮੈਂ ਤੁਹਾਡਾ ਆਪਣਾ ਅਮਨ ਸਿੱਧੂ ਮੱਲੇਵਾਲ, ਚੈਨਲ Punjab Te Punjabiyat। ਧੰਨਵਾਦ ਜੀ।
ਚਲੋ ਵੀ।